ਲਓ ਜੀ, ਵੱਡੀਆਂ ਕਬੂਤਰੀਆਂ ਦਿਖਾ ਰਿਹਾ ਤੁਹਾਨੂੰ ਅੱਜ। ਕੱਲ੍ਹ ਲਾਈ ਸੀ ਦਵਾਈ, ਮਲੱਪ ਬਹੁਤ ਕੱਢਿਆ। ਲਾਲ ਚੀਨੀ ਚਿੱਟੀਆਂ ਦੀ, ਖੱਟੀਆਂ ਦੀ ਜ਼ਿਆਦਾ ਇਹਨਾਂ ਵਿੱਚ। ਬੱਚੇ ਕੱਢ ਲਏ ਇਹਨਾਂ ਨੇ, ਜੋੜੇ ਪੱਟ ਤੇ, ਦੋ ਚਾਰ ਰਹਿ ਗਏ। ਆਹ ਹਰੀਆਂ ਅੱਖਾਂ ਦੀ ਖੜ੍ਹੀ। ਆਹ ਕਬੂਤਰੀ ਦਾ ਭਰਾ ਜਿੱਤਿਆ ਸੀ ਜੀ ਰੂੜਿਆਂ ਵਾਲੀ। ਮੁੜ ਕੇ ਆਪਾਂ ਕਬੂਤਰੀ ਛੱਡੀ ਨਹੀਂ, ਦੋ ਹੀ ਸੀ ਇਹ, ਇੱਕ ਕਬੂਤਰ ਤੇ ਇੱਕ ਕਬੂਤਰੀ। ਕਬੂਤਰੀ ਵੀ ਰੋਕ ਲਈ ਸੀ। ਇਹਦੇ ਬੱਚੇ ਕਢਾਏ, ਬਹੁਤ ਚੰਗੇ ਉੱਡ ਰਹੇ ਹੁਣ। ਕੱਚੀਆਂ ਪੀਲੀਆਂ ਅੱਖਾਂ ਦੀ ਕਬੂਤਰੀ ਆ। ਆਹ ਕਬੂਤਰੀ ਆ ਜੀ ਕੱਕੀ ਕੰਧੜ ਉਸਤਾਦ, ਉਹਨਾਂ ਦੇ ਬਲੱਡ ਲਾਈਨ ਚੋਂ। ਝਾੜ ਪੈ ਰੱਖੀ। ਬੱਚੇ ਬੁੱਚੇ ਕੱਢ ਕੇ ਤੇ ਵਿਹਲੀ ਹੋ ਗਈ, ਜੋੜੇ ਪੱਟ ਤੇ। ਇਹਦਾ ਭਰਾ ਉੱਡਿਆ ਸੀ ਓੜਕੀ, ਬਰੜਾ ਸੀ ਉਹ, ਇਹ ਖੱਟੀਆਂ ਦੀ ਆ। ਜਿੱਤ ਕੇ ਟਾਂਗੀ ਚੜ੍ਹ ਕੇ ਆਇਆ ਸੀ।